ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਪਾਣੀ ਦੀ ਸੇਵਾ ਜਿਹੜੀ ਤਹਿਸੀਲ ਰੋਡ ਜਗਰਾਉਂ ਦੇ ਵਿੱਚ ਅਸ਼ਵਨੀ ਜੀ ਤੇ ਵਿੱਕੀ ਜੀ ਤੇ ਨਾਲ ਦਾਸ ਤੁਹਾਡਾ ਜਗਰੂਪ ਸਿੰਘ ਸੋਹੀ, ਇਹ ਨਿਭਾ ਰਹੇ ਆ ਜੀ। ਅੱਜ ਜਿੰਨੇ ਵੀ ਬੂਟੇ ਲੱਗੇ, ਅੱਜ ਵੱਧ ਤੋਂ ਵੱਧ ਜਿੱਥੇ ਕੋਈ ਹੋ ਸਕੇ ਇੱਥੇ ਜਲ ਦੀ ਸੇਵਾ 'ਚ ਪਾਣੀ ਦੀ ਸੇਵਾ ਕੀਤੀ ਜਾਊਗੀ। ਸੋ ਡੇਲੀ ਜਗਰਾਉਂ ਟੀਮ ਪੂਰੇ ਸ਼ਿੱਦਤ ਦੇ ਨਾਲ ਪਾਣੀ ਦੀ ਸੇਵਾ, ਬੂਟਿਆਂ ਦੀ ਸੇਵਾ ਰੋਜ਼ਾਨਾ ਜਦੋਂ ਵੀ ਪਾਣੀ ਬੂਟਿਆਂ ਨੂੰ ਲੋੜ ਹੁੰਦੀ ਹੈ ਨਾਲ ਦੀ ਨਾਲ ਪਾਣੀ ਦੀ ਇਸੇ, ਕਿਉਂਕਿ ਬੂਟੇ ਇੱਥੇ ਲਾਏ ਸੀ ਅਸੀਂ 100 ਬੂਟਾ, 100 ਦੇ ਵਿੱਚੋਂ 80 ਬੂਟੇ ਹੁਣ 80 ਕਿ 90 ਬੂਟੇ ਵਧੀਆ ਚੱਲੇ ਹੋਏ ਆ। ਸੋ ਲੋੜ ਆ ਟਰੀ ਗਾਰਡ ਦੀ। ਟਰੀ ਗਾਰਡ ਵੀ ਕੋਈ ਵੀ ਸੇਵਾ ਕਰਨੀ ਚਾਹੁੰਦਾ, ਟਰੀ ਗਾਰਡ ਦੀ ਸੇਵਾ ਜ਼ਰੂਰ ਭੇਜੋ, ਕਿਉਂਕਿ ਇੱਥੇ ਜਾਨਵਰ ਬਹੁਤ ਆ, ਮੱਝਾਂ ਗਾਵਾਂ ਬਹੁਤ ਆ, ਜਾਂਦੀਆਂ ਹੋਈਆਂ ਮੂੰਹ ਮਾਰ ਜਾਂਦੀਆਂ ਵਾ। ਸੋ ਇਸ ਕਰਕੇ ਬੇਨਤੀ ਜ਼ਰੂਰ ਸਾਡੀ ਕਬੂਲ ਕਰਿਓ ਵੀ ਇੱਕ ਸਾਨੂੰ ਟਰੀ ਗਾਰਡ ਜੇ 10, 15, 20 ਟਰੀ ਗਾਰਡ ਵੀ ਆਪਾਂ ਨੂੰ ਮਿਲ ਜਾਣ ਤਾਂ ਬੱਲੇ ਆ ਜੀ। ਕਿਉਂਕਿ ਜਿਹੜੇ ਮੇਨ ਬੱਸ ਅੱਡੇ ਦੇ ਕੋਲੇ ਜਿਹੜੇ ਬੂਟੇ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਬੱਸ ਸਟੈਂਡ ਆ, ਬੱਸ ਸਟੈਂਡ ਦੇ ਜਿਹੜੇ ਬੂਟੇ ਨੇੜੇ ਲੱਗੇ ਹੋਏ ਆ, ਉਹਨਾਂ ਨੂੰ ਅਸੀਂ ਜ਼ਿਆਦਾ ਬਚਾਉਣਾ ਵਾ। ਬਾਕੀ ਜਿਹੜੇ ਬੂਟੇ ਹੈਗੇ ਇੱਧਰਲੇ ਪਾਸੇ ਅਸੀਂ ਆਪ ਹੀ ਸਾਹਮਣੇ ਆਪਣੀ ਦੁਕਾਨ ਆ ਉੱਥੇ, ਉਹਨਾਂ ਨੂੰ ਆਪ ਹੀ ਅਸੀਂ ਰੋਕ ਦਿੰਦੇ ਹਾਂ ਜਾਨਵਰਾਂ ਨੂੰ। ਥੋੜ੍ਹੇ ਥੋੜ੍ਹੇ ਹੋਰ ਪਾ ਦਿਓ ਜੀ, ਪਾ ਦਿਓ, ਪਾ ਦਿਓ। ਸੋ ਡੇਲੀ ਜਗਰਾਉਂ ਟੀਮ, ਨਿਊਜ਼ ਟੀਮ ਅੱਜ ਬੂਟਿਆਂ ਦੀ ਸੇਵਾ ਕਰਦੀ ਤਹਿਸੀਲ ਰੋਡ ਜਗਰਾਉਂ ਦੇ ਵਿੱਚ।